ਬਹੁਤ ਵਾਰੀ ਮੈਂ ਮੇਰੇ ਦਾਦੇ ਨੂੰ ਸ਼ਹਿਰ ਜਾਂਦੇ ਦੇਖਿਆ, ਫਿਰ ਵਾਪਸ ਆਉਂਦੇ ਦੇਖਿਆ, ਫਿਰ ਸ਼ਹਿਰ ਜਾਂਦੇ ਦੇਖਿਆ, ਫਿਰ ਵਾਪਸ ਆਉਂਦੇ ਦੇਖਿਆ। ਇੱਕ ਦਿਨ ਮੈਂ ਪੁੱਛ ਲਿਆ, "ਦਾਦਾ ਜੀ," ਬਾਬਾ ਕਹਿੰਦੇ ਸਾਡੇ ਮਾਲਵੇ ਚ ਬਾਬਾ ਕਹਿੰਦੇ ਆ ਦਾਦਾ ਜੀ। ਮੈਂ ਕਿਹਾ, "ਬਾਬਾ, ਕਿੱਥੇ ਜਾਣਾ ਹੁੰਨਾ ਰੋਜ਼ ਤੇ ਕਿੱਥੋਂ ਆ ਜਾਣਾ ਹੁੰਨਾ?" ਉਹ ਕਹਿੰਦਾ, "ਤੈਨੂੰ ਨਹੀਂ ਪਤਾ ਪੁੱਤ ਇਹ ਕੰਮਾਂ ਦਾ, ਬਸ ਜੇ ਕੰਮ ਬਣ ਜੇ ਮੇਰਾ ਜੀਵਨ ਸੁਖੀ ਹੋ ਜੇ।" ਮੈਂ ਕਿਹਾ ਵੀ ਪਤਾ ਨਹੀਂ ਕਿਹੜਾ ਕੰਮ ਹੈ। ਕੰਮ ਕੀ ਸੀਗਾ ਜੀ? ਫਰਦ ਕਢਾਉਣੀ ਸੀ। ਫਰਦ ਨੇ ਜ਼ਿੰਦਗੀਆਂ ਖਰਾਬ ਕਰ ਰੱਖੀ ਹੈ। ਅੱਜ ਸਭ ਤੋਂ ਵੱਧ ਮੈਂ ਫਰਦ ਕੇਂਦਰ ਤੇ ਗਿਆ, ਸਭ ਤੋਂ ਵੱਧ ਫਰਦਾਂ ਹੀ ਨਿਕਲ ਰਹੀਆਂ ਨੇ। ਅੱਜ ਵੀ 100 ਤੋਂ ਪਾਰ ਕਰੀ ਬੈਠੇ ਨੇ, ਬਾਕੀ ਕੋਈ 15 ਹੈ, ਕੋਈ 17 ਹੈ, ਕੋਈ 20 ਹੈ, ਕੋਈ 25 ਹੈ, ਫਰਦਾਂ 100। ਯਾਰ ਸਾਡੀ ਜ਼ਮੀਨ ਹੈ, ਸਾਨੂੰ ਤਾਂ ਉਹਦੇ ਕਾਗਜ਼ ਦੇ ਦਿਓ, ਕਿਸੇ ਹੋਰ ਦੀ ਫਰਦ ਮੰਗਦੇ ਆ। ਅੱਛਾ, ਹੋਰ ਵਾਲੇ ਤਾਂ ਪਹਿਲਾਂ ਹੀ ਕੱਢ ਲੈਂਦੇ ਨੇ, ਨਜਾਇਜ਼ ਕਬਜ਼ਾ ਵਾਲਿਆਂ ਨੂੰ ਤਾਂ ਪਤਾ ਨਹੀਂ ਕਿੱਥੋਂ ਮਿਲ ਜਾਂਦੀਆਂ ਨੇ ਜਿਹੜੀਆਂ ਫਰਦਾਂ। ਹੁਣ ਅਸਲੀ ਮਾਲਕਾਂ ਨੂੰ ਫਰਦਾਂ ਮਿਲਣਗੀਆਂ, ਅਸਲੀ ਮਾਲਕਾਂ ਦੇ ਇੰਤਕਾਲ ਹੋਣਗੇ, ਅਸਲੀ ਮਾਲਕਾਂ ਦੀਆਂ ਤਕਸੀਮਾਂ ਹੋਣਗੀਆਂ। ਖੇਵਟਾਂ ਖਤੌਨੀਆਂ 'ਚ ਹੀ ਫਸਾ ਰੱਖਿਆ ਯਾਰ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ, ਅੱਜ ਜਗ੍ਹਾ ਜਗ੍ਹਾ ਤੇ। ਮੇਰੇ ਕੋਲ ਇੱਕ ਵੀਡੀਓ ਆਈ ਆ, ਮੋਗੇ ਕੋਲ ਇੱਕ ਮੁੰਡੇ ਦਾ ਵਿਆਹ ਸੀ, ਆਨੰਦ ਕਾਰਜ ਤੋਂ 2 ਘੰਟਿਆਂ ਦੇ ਵਿੱਚ ਵਿੱਚ ਡੀਸੀ ਨੇ ਉੱਥੇ ਹੀ ਜਾ ਕੇ ਨਾਲੇ ਸ਼ਗਨ ਦਿੱਤਾ ਤੇ ਨਾਲੇ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਦਿੱਤਾ। ਲੈ, ਉਹ ਬਣਦਾ ਹੀ ਨਹੀਂ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ। ਕਦੇ ਮਾਮਾ ਨਹੀਂ ਆਇਆ, ਕਦੇ ਭੂਆ ਰੁੱਸ ਗਈ, ਕੀ ਕਰੀਏ ਹੁਣ ਦੱਸੋ। ਸੋ ਇਸ ਕਰਕੇ ਇਹ ਜਿਹੜੀਆਂ ਖੱਜਲ ਖੁਆਰੀਆਂ ਨੇ ਬੰਦ ਕਰਨੀ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ ਸਕੀਮ, ਪਰ ਕਿਉਂਕਿ ਦਿੱਲੀ ਹੈ ਉਹ, ਉੱਥੇ ਚੱਲਣ ਨਹੀਂ ਦਿੰਦੇ, ਉੱਥੇ ਆਪਦੀਆਂ ਮਰਜ਼ੀਆਂ ਕਰਦੇ ਆ। ਪਰ ਪੰਜਾਬ ਹੈ, ਪੰਜਾਬ ਆਪਦੀ ਮਰਜ਼ੀ ਕਰਦਾ, ਪੰਜਾਬੀ ਆਪਦੀਆਂ ਮਰਜ਼ੀਆਂ ਕਰਦੇ ਆ। ਸੋ ਅੱਜ ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ, ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਮਾਰ ਲਓ। ਦਫ਼ਤਰਾਂ 'ਚ ਰੁਲਣਾ ਨਹੀਂ ਪਊਗਾ ਹੁਣ। ਹੁਣ ਖੱਜਲ ਖੁਆਰੀਆਂ ਨਹੀਂ ਹੋਣਗੀਆਂ। ਛੋਟੇ ਛੋਟੇ ਕੰਮ ਨੇ, ਕੰਮ ਜੰਮੀ ਕੋਈ ਖਾਸ ਨਹੀਂ ਹੈਗੇ। ਬੀਸੀ ਸਰਟੀਫਿਕੇਟ ਲੈਣਾ ਹੈ, ਕੁੜੀ ਬੀਸੀ ਹੈ, ਮੁੰਡਾ ਬੀਸੀ ਹੈ, ਸਰਟੀਫਿਕੇਟ ਲੈਣਾ ਹੈ, ਪਰਸੋਂ ਨੂੰ ਆਈਂ, ਕੱਲ੍ਹ ਨੂੰ ਆਈਂ, ਉਹਦੀ ਐਡਮਿਸ਼ਨ ਦੀ ਡੇਟ ਲੰਘ ਜਾਂਦੀ ਓਨੇ ਚਿਰ 'ਚ। ਉਹ ਜਿਹੜਾ ਆਈਂ ਆਈਂ ਹੁੰਦਾ ਨਾ, ਅਸਲ 'ਚ ਉਹ ਆਈਂ ਆਈਂ ਨਹੀਂ ਹੁੰਦਾ, ਉਹ ਲਿਆਈਂ ਲਿਆਈਂ ਹੁੰਦਾ ਅਸਲ 'ਚ। ਆਈਂ ਜਿੰਨਾ ਮਰਜ਼ੀ ਜਾਓ, ਉਹ ਨਹੀਂ, ਦੁਬਾਰੇ ਕਹੀ ਜਾਣਗੇ, ਫਿਰ ਏਦਾਂ ਆਈਂ, ਫਿਰ ਏਦਾਂ ਆਈਂ। ਜਿੱਦੇ ਕੁਛ ਲਿਆਓਗੇ, ਉੱਦੇ ਨਹੀਂ ਕਹਿੰਦੇ ਵੀ ਹੁਣ ਆਈਂ, ਕਹਿੰਦੇ ਬਹੁਤ ਬਹੁਤ ਹੋ ਗਿਆ ਕੰਮ ਤੇ। ਸੋ ਇਹ ਬੰਦ ਕਰਨਾ।